ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਦਾਅ ਤੇ ਲਾਇਆ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਦਾਅ ਤੇ ਲਾਇਆ ਸੀ, ਪਰ ਹੁਣ ਤਾਂ ਦੁੱਖ ਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਪਿੱਠ ਕਰ ਲਈ ਇਹਨਾਂ ਨੇ। ਇਹ ਬੜੇ ਦੁੱਖ ਦੀ ਗੱਲ ਹੈ ਕਿ ਬੇਅਦਬੀ ਇਕੱਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਹੋਈ, ਹੁਣ ਤਾਂ ਬੇਅਦਬੀ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਹੋ ਰਹੀ ਹੈ। ਅੱਜ ਆਪਾਂ ਇਸ ਵੀਡੀਓ 'ਚ ਇਹੀ ਗੱਲ ਕਰਨੀ ਹੈ ਕਿ ਕਿਸ ਤਰ੍ਹਾਂ ਬੇਅਦਬੀ ਹੋ ਰਹੀ ਹੈ ਅਕਾਲ ਤਖਤ ਸਾਹਿਬ ਦੀ, ਔਰ ਦੂਜੇ ਪਾਸੇ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਵੇਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ, ਜਿਵੇਂ ਉਹਨਾਂ ਨੂੰ ਠਿੱਠ ਕੀਤਾ ਜਾ ਰਿਹਾ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹ ਤੋਂ ਲੱਗਦਾ ਹੈ ਕਿ ਉਹ ਜਿਹੜਾ 2 ਦਸੰਬਰ ਦਾ ਭਾਸ਼ਣ ਸੀ ਉਹਨਾਂ ਦਾ, ਖੁਸ਼ ਨਹੀਂ ਹਨ ਕੁਝ ਲੋਕ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਇਸ ਵੀਡੀਓ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਮੈਂ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜੋ ਹੈ ਉਸ ਨੂੰ ਬਚਾ ਕੇ ਤੁਸੀਂ ਰੱਖ ਸਕਦੇ ਸੀ ਜੇ ਸਹੀ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਹੁੰਦੀ ਤਾਂ ਸ਼ਾਇਦ ਰਿਵਾਈਵ ਹੋ ਜਾਂਦਾ, ਮੁੜ ਸੁਰਜੀਤ ਹੋ ਜਾਂਦਾ ਸ਼੍ਰੋਮਣੀ ਅਕਾਲੀ ਦਲ। ਹੁਣ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਦਾਅ ਤੇ ਲਾਇਆ ਲੱਗਦਾ ਹੈ ਕਿ ਪ੍ਰਧਾਨਗੀ ਕਿਸੇ ਤਰੀਕੇ ਨਾਲ ਬਚ ਜੇ। ਤੇ ਦੂਜੇ ਪਾਸੇ ਇਕੱਲਾ ਇਹੀ ਗੱਲ ਨਹੀਂ ਹੈ, ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀ ਵੀ ਸੰਸਥਾ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ, ਉਹਨੂੰ ਇੱਕ ਬੰਦੇ ਦੇ ਲਈ ਦਾਅ ਤੇ ਲਾਇਆ ਜਾ ਰਿਹਾ ਹੈ ਜਾਂ ਲਾਇਆ ਜਾ ਚੁੱਕਿਆ। ਪਰ ਦੁੱਖ ਦੀ ਗੱਲ ਹੈ ਕਿ ਇਹ ਤਾਂ ਠੀਕ ਹੈ ਜੋ ਕੁਝ ਹੋ ਰਿਹਾ ਹੈ, ਪਰ ਆਹ ਜਿਹੜੀ ਇੱਕ ਵੱਡੀ ਘਟਨਾ ਵਾਪਰ ਰਹੀ ਹੈ, ਜੋ ਅਸੀਂ ਦੇਖ ਰਹੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆਪਾਂ ਦੇਖੀ, ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਮਾਫੀਨਾਮਾ ਦੇਖਿਆ, ਗੁਰੂ ਗ੍ਰੰਥ ਸਾਹਿਬ ਤੇ ਜੋ ਉਹਨੇ ਸਲਾਬਤਪੁਰੇ ਰਾਮ ਰਹੀਮ ਨੇ ਕੀਤਾ ਉਹਦਾ ਕੇਸ ਵਾਪਸ ਹੁੰਦਾ ਦੇਖਿਆ, ਔਰ ਇਹਨਾਂ ਸਾਰਿਆਂ ਦੀ ਜਿਹੜੀ ਹੈ ਗੁਨਾਹ ਕਬੂਲ ਕਰਦੇ ਹੋਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਦੇਖਿਆ। ਪਰ ਦੂਜੇ ਪਾਸੇ ਇਹ ਦੇਖਣਾ ਵੀ ਸਾਡੀ ਕਿਸਮਤ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਬੇਅਦਬੀ ਹੋਵੇ। ਤੁਸੀਂ ਕਹੋਗੇ ਜੀ ਇਹ ਬੇਅਦਬੀ ਕਿਵੇਂ ਹੈ? ਦੇਖੋ ਤੁਸੀਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਜੇ ਤੁਸੀਂ ਹੁਕਮਾਂ ਦੀ ਪਾਲਣਾ ਨਹੀਂ ਕਰਦੇ ਤੇ ਜੇ ਤੁਸੀਂ ਪਰਵਾਹ ਨਹੀਂ ਕਰਦੇ, ਜੇ ਤੁਸੀਂ ਇਹ ਕਹਿੰਦੇ ਹੋ ਚੱਲ ਕਰ ਲਓ ਜੋ ਕੁਛ ਕਰਨਾ ਹੈ, ਮਤਲਬ ਇਹਦਾ ਇਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ ਕਿ 3 ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਤੇ ਭੇਜੋ। ਕਿਸੇ ਨੇ ਨਹੀਂ ਭੇਜੇ। ਔਰ ਫਿਰ ਉਦੋਂ ਬਾਅਦ ਕੋਈ ਗੱਲ ਗੋਲ ਕੀਤੀ ਜਾ ਰਹੀ ਹੈ, ਦੱਸਿਆ ਕੁਛ ਨਹੀਂ ਗਿਆ। ਦਲਜੀਤ ਸਿੰਘ ਚੀਮਾ ਕਹਿੰਦਾ ਸਾਨੂੰ 15 ਦਿਨ ਮਿਲ ਗਏ, ਕੋਈ ਕਹਿੰਦਾ ਸਾਨੂੰ 20 ਦਿਨ ਮਿਲ ਗਏ, ਅਸਤੀਫੇ ਹਾਲੇ ਤੱਕ ਪ੍ਰਵਾਨ ਨਹੀਂ ਹੋਏ। ਸ਼੍ਰੀ ਅਕਾਲ ਤਖਤ ਸਾਹਿਬ ਹੋਰ ਕਿਸ ਤਰ੍ਹਾਂ ਪਿੱਠ ਹੁੰਦੀ ਹੈ? ਇਹ ਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਹੀ ਤਾਂ ਹੈ ਨਾ, ਬੇਅਦਬੀ ਹੈ ਨਾ। ਦੂਜੀ ਹੋਰ ਗੱਲ ਲੈ ਲਓ, ਚਲੋ ਮੰਨ ਲਓ ਕਿ ਸ਼੍ਰੋਮਣੀ ਕਮੇਟੀ ਨੇ ਜਿਹੜਾ ਪੈਸਾ ਖਰਚਿਆ ਸੀ ਇਸ਼ਤਿਹਾਰਬਾਜ਼ੀ ਤੇ, ਉਹ ਜਮ੍ਹਾਂ ਕਰਾਤਾ ਹੋਏਗਾ, ਦਾਅਵਾ ਕਰਦੇ ਨੇ, ਪਰ ਜਿਹੜੀ ਚਿੱਠੀ ਬਾਰੇ ਕਿਹਾ ਸੀ, ਜਿਹੜੀ ਮਾਫੀ ਮੰਗੀ ਨਹੀਂ ਗਈ ਸੀ ਰਾਮ ਰਹੀਮ ਵੱਲੋਂ, ਜਿਹੜੀ ਚਿੱਠੀ ਹਿੰਦੀ ਚ ਆਈ ਸੀ, ਜਿਸ ਨੂੰ ਟੈਂਪਰ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਤੇ, ਜਿਹੜੀ ਇੱਕ ਕਿਸਮ ਦਾ ਅਕਾਲ ਤਖਤ ਸਾਹਿਬ ਨਾਲ ਧੋਖਾ ਕੀਤਾ ਗਿਆ ਸੀ, ਉਹ ਚਿੱਠੀ ਕਿਹਾ ਸੀ ਸਿੰਘ ਸਾਹਿਬਾਨ ਨੇ ਆਪਣੇ ਹੁਕਮ ਦੇ ਵਿੱਚ ਕਿ ਦੋਨੇ ਚਿੱਠੀਆਂ ਜਨਤਕ ਕੀਤੀਆਂ ਜਾਣ। ਕਿੱਥੇ ਨੇ ਜੀ ਉਹ ਦੋਨੇ ਚਿੱਠੀਆਂ? ਹੈ ਨਾ ਬੇਅਦਬੀ ਸ਼੍ਰੀ ਅਕਾਲ ਤਖਤ ਸਾਹਿਬ ਦੀ? ਤੇ ਫਿਰ ਸਭ ਤੋਂ ਵੱਡੀ ਬੇਅਦਬੀ ਇਹ ਹੈ ਕਿ ਜਿਹੜੀ ਗਠਿਤ ਕੀਤੀ ਗਈ ਸੀ ਕਮੇਟੀ 7 ਮੈਂਬਰੀ, ਪਹਿਲਾਂ 6 ਮੈਂਬਰ, ਫਿਰ ਜਾਂਦੇ ਜਾਂਦੇ 7 ਮੈਂਬਰ ਹੋ ਗਏ ਸੀ ਉਸ ਕਮੇਟੀ ਦੇ। ਉਸ ਕਮੇਟੀ ਦੀ ਜਿਹੜੀ ਕੋਆਰਡੀਨੇਟਰ ਮੁਖੀ ਹਰਜਿੰਦਰ ਸਿੰਘ ਧਾਮੀ, ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਉਹਦੇ ਮੈਂਬਰ ਬਣਾ ਦਿੱਤੇ ਗਏ ਸੀ, ਇਕਬਾਲ ਸਿੰਘ ਝੁੰਦਾ ਸੀ, ਮਨਪ੍ਰੀਤ ਇਆਲੀ ਤੇ ਨਾਲ ਫਿਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ, ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ। ਇਹ ਜਿਹੜੇ ਹੈ ਮੈਂਬਰ ਸੀ, ਉਹਨਾਂ ਦੀ ਮੀਟਿੰਗ ਨਹੀਂ ਬੁਲਾਈ ਗਈ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੀ ਹੈ ਨਵੀਂ ਭਰਤੀ ਕਰੋ ਤੇ ਉਸ ਤੋਂ ਬਾਅਦ ਜਿਹੜੇ ਹੈ ਨਵਾਂ ਪ੍ਰਧਾਨ ਚੁਣੋ, ਕਿਉਂਕਿ ਇਹ ਕਿਹਾ ਗਿਆ ਹੁਕਮਨਾਮੇ 'ਚ ਕਿ ਮੌਜੂਦਾ ਲੀਡਰਸ਼ਿਪ ਆਪਣਾ ਜਿਹੜਾ ਹੈ ਨੈਤਿਕ ਆਧਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ। ਜਦੋਂ ਇਹ ਨਹੀਂ ਮੰਨਿਆ ਗਿਆ, ਇਹ ਵੀ ਹੋਈ ਬੇਅਦਬੀ। ਹੁਣ ਤੁਸੀਂ ਇਹ ਬੇਅਦਬੀ ਦਾ ਸਿਲਸਿਲਾ ਵੱਧ ਰਿਹਾ ਲਗਾਤਾਰ। ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਇਹਦਾ ਮਤਲਬ ਕਿ ਅਕਾਲ ਤਖਤ ਸਾਹਿਬ ਵੱਲ ਤੁਸੀਂ ਪਿੱਠ ਕਰ ਲਈ, ਉਹਦਾ ਹੁਕਮ ਨਹੀਂ ਮੰਨਦੇ।
ਜੇ ਸਿੱਧੇ ਤੌਰ ਤੇ ਮੰਨੀਏ ਤੇ ਇਹ ਕਿਹਾ ਜਾ ਰਿਹਾ ਵੀ ਕਰ ਲਓ, ਅਸੀਂ ਨਹੀਂ ਮੰਨਦੇ, ਉੱਤੋਂ ਉੱਤੋਂ ਜੋ ਮਰਜ਼ੀ ਕਹੋ, ਲੇਕਿਨ ਅਸੀਂ ਨਹੀਂ ਪਰਵਾਹ ਕਰਦੇ ਅਕਾਲ ਤਖਤ ਸਾਹਿਬ ਦੀ। ਜਦੋਂ ਅਸੀਂ ਅਕਾਲ ਤਖਤ ਸਾਹਿਬ ਦੀ ਪਰਵਾਹ ਕਰਨੀ ਛੱਡਤੀ ਜਾਂ ਹੁਕਮ ਨਾ ਮੰਨਿਆ, ਇਹਦਾ ਮਤਲਬ ਸਾਡੀ ਜਿਹੜੀ ਸਰਵਉੱਚ ਸੰਸਥਾ ਹੈ ਉਸ ਦੇ ਵਕਾਰ ਨੂੰ ਢਾਹ ਲੱਗ ਰਹੀ ਹੈ ਤੇ ਉਹਦੀ ਬੇਅਦਬੀ ਹੋ ਰਹੀ ਹੈ। ਇਸੇ ਕਰਕੇ ਮੈਂ ਕਿਹਾ ਨਾ ਸ਼ੁਰੂ 'ਚ ਕਿ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਹਾਲੇ ਬੇਅਦਬੀ ਇਹੀ ਨਹੀਂ, ਬੇਅਦਬੀ ਤਾਂ ਅਹੁਦਿਆਂ ਦੀ ਵੀ ਹੋਣੀ ਸ਼ੁਰੂ ਹੋ ਗਈ। ਜਿਹੜਾ ਹਰਜਿੰਦਰ ਸਿੰਘ ਧਾਮੀ ਨੇ ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਔਰ ਜਿਹੜੀ ਗਾਲ ਤੋਂ ਬਾਅਦ ਮਾਫੀ ਮੰਗੀ, ਮਾਫੀ ਤੋਂ ਬਾਅਦ ਕੱਲੀ ਅਕਾਲ ਤਖਤ ਸਾਹਿਬ ਤੇ ਤਾਂ ਹਲੇ ਹੋਣਾ ਫੈਸਲਾ, ਜਿਹੜੀ ਗੱਲ ਕਰਕੇ ਉਹਨੂੰ ਜਾਣਾ ਪਿਆ, ਜਿਹੜਾ ਇੱਕ ਐਡੀ ਵੱਡੀ ਸੰਸਥਾ ਜਿਹਨੂੰ ਅਸੀਂ ਮੰਨਦੇ ਹਾਂ ਕਿ ਇੱਕ ਯੂਨੀਕ ਸੰਸਥਾ ਦੁਨੀਆ ਦੀ, ਉਹਦੇ ਮੁਖੀ ਨੂੰ ਵੂਮਨ ਕਮਿਸ਼ਨ 'ਚ ਜਾ ਕੇ ਮਾਫੀ ਮੰਗਣੀ ਪਵੇ, ਇਹ ਵੀ ਤਾਂ ਬੇਅਦਬੀ ਹੈ ਨਾ ਸੰਸਥਾ ਦੀ। ਕੋਈ ਪਰਵਾਹ ਨਹੀਂ, ਸੁਖਬੀਰ ਸਿੰਘ ਬਾਦਲ ਬਾਜੇ, ਬਾਕੀ ਕੋਈ ਪਰਵਾਹ ਨਹੀਂ ਆਪਣੀ ਇੱਜ਼ਤ ਦੀ ਜਾਂ ਸੰਸਥਾ ਦੀ ਇੱਜ਼ਤ ਦੀ। ਇਹ ਵੀ ਤਾਂ ਤੁਹਾਡੇ ਸਾਹਮਣੇ ਹੈ। ਤੇ ਇੱਕ ਬੇਅਦਬੀ ਹੋਰ ਵੀ ਹੋ ਰਹੀ ਹੈ, ਉਹਦੇ 'ਚ ਵੀ ਨਹੀਂ ਮਾਫ ਕੀਤਾ ਜਾ ਸਕਦਾ। ਕਿਸ ਨੂੰ? SGPC ਨੂੰ। ਕਿਉਂਕਿ ਇੱਕ ਪਾਸੇ ਤਾਂ SGPC ਕਹਿੰਦੀ ਹੈ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਦੀ ਅਪਾਇੰਟਿੰਗ ਅਥਾਰਟੀ ਇਹ ਹੈ, ਜਾਂ ਜੋ ਵੀ ਮਸਲਾ ਆਉਂਦਾ ਉਹਨਾਂ ਨੇ ਦੇਖਣਾ। ਹੁਣ ਇੱਕ ਵੱਡਾ ਮਸਲਾ ਆਇਆ ਹੋਇਆ, ਉਹ ਮਸਲਾ ਆਇਆ ਹੋਇਆ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨਾਂ ਦੇ ਪੇਜ ਮੈਨੇਜਰ ਨੇ ਇੱਕ ਪੇਜ ਪਾਇਆ, ਉੱਥੋਂ ਤੁਹਾਨੂੰ ਮਸਲਾ ਸਮਝ ਆ ਜੂ। ਮੈਂ ਉਹ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਕੀ ਲਿਖਿਆ ਉਹਨਾਂ ਨੇ ਪੋਸਟ ਤੇ। ਉਹ ਕਹਿੰਦਾ, ਗੁਰੂ ਦੇ ਧੱਕਿਓ, ਇੰਨੀਆਂ ਨੀਚ ਹਰਕਤਾਂ ਤੇ ਉਤਰ ਆਏ ਹੋ, ਕਦੇ ਕਿਸੇ ਨੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਸੀ ਹੋਣਾ। ਮੰਨਦੇ ਹਾਂ ਤੁਹਾਡੇ ਕੋਲ ਪੈਸਾ ਹੈ, ਪੂਰਾ ਨੈਟਵਰਕ ਹੈ, ਪੂਰਾ ਸਿਸਟਮ ਹੈ, ਚਾਰ ਚਾਪਲੂਸ ਵੀ ਹਨ, ਇੰਨਾ ਗਿਰਨਾ ਨੈਤਿਕਤਾ ਤੋਂ ਇੰਨਾ ਨੀਵੇਂ ਹੋਣ ਦਾ ਕੀ ਸਬੂਤ ਹੈ ਤੁਹਾਡੇ ਕੋਲ? ਉਹਨਾਂ ਨੇ ਅਸਲ ਸਿੰਘ ਸਾਹਿਬਾਨ ਦੇ ਨਾ ਖਿਲਾਫ ਦੂਜੇ ਪੇਜ ਬਣਾ ਕੇ ਉੱਥੇ ਟਰੋਲ ਕਰਨਾ ਸ਼ੁਰੂ ਕੀਤਾ ਸੀ। ਇਹ ਉਹਦੇ 'ਚ ਅੱਗੇ ਲਿਖਦਾ, ਸਿੰਘ ਸਾਹਿਬ ਦੇ ਨਾਮ ਦਾ ਜਾਅਲੀ ਪੇਜ ਬਣਾ ਕੇ ਉਹ ਤੇ ਹਲਕੇ ਹਲਕੇ ਕਮੈਂਟ ਕੀਤੇ ਜਾ ਰਹੇ ਨੇ। ਇੰਨਾ ਥੱਲੇ ਤਾਂ ਸਮੁੰਦਰ ਦੇ ਵਿੱਚ ਟਾਈਟੈਨਿਕ ਵੀ ਨਹੀਂ ਡਿੱਗਿਆ ਸੀ ਜਿੰਨਾ ਤੁਸੀਂ ਡਿੱਗ ਪਏ ਹੋ।
ਇਹ ਇੰਨਾ ਹੀ ਆਖਾਂਗਾ, ਰੱਬ ਤੁਹਾਡਾ ਭਲਾ ਕਰੇ। ਗੁਰੂ ਪਿਆਰਿਓ, ਇਹਨਾਂ ਨਕਲੀ ਪੇਜਾਂ ਤੋਂ ਸਾਵਧਾਨ ਰਹੋ। ਵੱਲੋਂ ਪੇਜ ਮੈਨੇਜਰ। ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਦੇ ਮੈਨੇਜਰ ਨੇ ਪਾਈ ਹੈ ਪੋਸਟ ਤੇ। ਹੁਣ ਗਿਆਨੀ ਜਿਹੜਾ ਪ੍ਰੀਤ ਸਿੰਘ ਹੈ, ਉਹ ਕਿਉਂ ਟਾਰਗੇਟ ਕੀਤਾ ਜਾ ਰਿਹਾ? ਤੁਸੀਂ ਦੇਖੋ ਨਾ, ਇਕੱਲਾ ਇੱਥੇ ਨਹੀਂ, ਪਹਿਲਾਂ ਉਹਦੇ ਸਾਢੂ ਦੀ ਇੰਟਰਵਿਊ ਲਾ ਕੇ ਜਿਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹ ਦੱਸਣਯੋਗ ਵੀ ਨਹੀਂ ਹੈ। ਤੇ ਇੱਥੇ ਐਸਜੀਪੀਸੀ ਬਿਲਕੁਲ ਚੁੱਪ ਹੈ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਚੁੱਪ ਹੈ। ਜਥੇਦਾਰਾਂ ਦੀ ਬੇਅਦਬੀ ਜਿੰਨੀ ਮਰਜ਼ੀ ਹੋ ਜੇ, ਕੋਈ ਨਹੀਂ ਬੋਲ ਰਿਹਾ। ਹਾਂ, ਇੱਕ ਬੋਲਿਆ, ਉਹ ਪਹਿਲਾਂ ਵੀ ਬੋਲਦੀ ਹੈ ਬੀਬੀ, ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੈ, ਕਿਸੇ ਟਾਈਮ ਜਨਰਲ ਸਕੱਤਰ ਵੀ ਰਹੀ ਹੈ, ਬੀਬੀ ਕਿਰਨਜੋਤ ਕੌਰ। ਉਹਨਾਂ ਦੀ ਵੀ ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ ਜੋ ਟਿੱਪਣੀ ਕੀਤੀ ਹੈ। ਇੱਕ ਉਹ ਕਹਿੰਦੇ ਨੇ, ਇੱਕ ਗੱਲ ਸਪਸ਼ਟ ਸਾਹਮਣੇ ਆ ਗਈ, ਅਕਾਲੀ ਦਲ ਦੀ ਨਵੇਂ ਸਿਰੋਂ ਸਿਰਜਣਾ ਬਗੈਰ ਗੁਜ਼ਾਰਾ ਨਹੀਂ। ਉਹ ਕਹਿੰਦੇ ਨੇ, ਮੌਜੂਦਾ ਅਕਾਲੀ ਲੀਡਰ ਅਖਵਾਉਣ ਵਾਲਿਆਂ ਦਾ ਅਕਸ ਆਮ ਸਿੱਖਾਂ 'ਚ ਗੁੰਡਾ ਟੋਲੇ ਦਾ ਬਣਦਾ ਜਾ ਰਿਹਾ ਹੈ। ਇਹ ਉਹਨਾਂ ਨੇ ਕਿਹਾ। ਜਿਸ ਤਰੀਕੇ ਨਾਲ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤੰਗ ਕੀਤਾ ਜਾ ਰਿਹਾ ਹੈ, ਹੁਣ ਉਹਨਾਂ ਨੇ ਇਸ ਸਿੱਧੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ ਨੇ। ਉਹ ਇਹ ਕਹਿੰਦੇ ਨੇ ਕਿ ਹੋਸ਼ੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਫੇਕ ਅਕਾਊਂਟ ਬਣਾਏ ਗਏ, ਤੁਸੀਂ ਆਪਣੀ ਆਪਣੀ ਔਕਾਤ ਦਿਖਾ ਦਿੱਤੀ। ਰਹਿੰਦੀ ਕਸਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੰਦੀ ਜ਼ੁਬਾਨ ਨੇ ਕੱਟਤੀ। ਗੁਨਾਹ ਬਖਸ਼ਾਉਣ ਲਈ ਲੋਕ ਗੁਰਦੁਆਰੇ ਆਉਂਦੇ ਨੇ, ਜੇ ਇਹਨਾਂ ਸਥਾਨਾਂ ਤੇ ਬੈਠ ਕੇ ਗੁਨਾਹ ਕਰੋਗੇ ਤਾਂ ਮਾਫੀ ਮੰਗਣ ਤੇ ਪਸ਼ਚਾਤਾਪ ਕਰਨ ਲਈ ਕਿੱਥੇ ਜਾਓਗੇ? ਤੇ ਅੱਗੇ ਲਿਖਿਆ ਬੀਬੀ ਕਰਨਜੋਤ ਕੌਰ ਨੇ, ਸੁਣਿਆ ਹੈ ਮੌਜੂਦਾ ਅਕਾਲੀ ਦਲ 20 ਲੱਖ ਖਰਚਾ ਕੰਪਿਊਟਰ ਤੇ ਬੈਠ ਕੇ ਵਿਰੋਧੀਆਂ ਨੂੰ ਗਾਲਾਂ ਕੱਢਣ ਲਈ ਕਰਦਾ ਹੈ। ਜੇ ਖਬਰ ਗਲਤ ਹੈ ਤਾਂ ਜ਼ਰੂਰ ਦੱਸਣਾ ਤਾਂ ਕਿ ਮੈਂ ਪੋਸਟ 'ਚ ਸੋਧ ਕਰਦਾ। ਫਿਰ ਉਹਨਾਂ ਨੇ ਪੋਸਟ ਸੋਧ ਵੀ ਕਰਤੀ। ਕਹਿੰਦੇ IT cell ਦੇ ਮੁਖੀ ਨਛੱਤਰ ਸਿੰਘ ਨੇ ਕਿਹਾ ਕਿ ਅਕਾਲੀ ਦਲ ਦਾ ਟਰੋਲ ਵਿੰਗ ਨਹੀਂ ਹੈ ਤੇ ਕਿਸੇ ਹੋਰ ਤੋਂ ਪਤਾ ਲੱਗਿਆ ਕਿ ਟਰੋਲ ਵਿੰਗ ਪ੍ਰਾਈਵੇਟ ਖਰਚੇ ਤੇ ਕੀਤਾ ਜਾ ਰਿਹਾ ਟਰੋਲ। ਯਾਨੀ ਤੁਸੀਂ ਇਹ ਦੇਖੋ, ਇਹ ਬੀਬੀ ਕਰਨਜੋਤ ਸਿੱਧੇ ਹੀ ਅਕਾਲੀਆਂ ਤੇ, ਵੈਸੇ ਮੈਂ ਨਹੀਂ ਕਹਿੰਦਾ ਕਿਉਂਕਿ ਆਪਣੇ ਕੋਲ ਕੋਈ ਸਬੂਤ ਨਹੀਂ, ਲੇਕਿਨ ਇੱਕ ਸਬੂਤ ਹੈ ਕਿ ਜੇ ਜਥੇਦਾਰ ਨੂੰ ਠਿੱਠ ਕੀਤਾ ਜਾ ਰਿਹਾ ਹੈ, ਟਰੋਲ ਕੀਤਾ ਜਾ ਰਿਹਾ ਹੈ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤਾਂ ਐਸਜੀਪੀ ਕਿੱਥੇ ਹੈ? ਕਿੱਥੇ ਉਹਨੇ ਕੇਸ ਕੀਤਾ? ਕਿ ਕ੍ਰਿਟੀਸਾਈਜ਼, ਕਿੱਥੇ ਆਲੋਚਨਾ ਕੀਤੀ ਹੈ ਵੀ ਕੌਣ ਕਰ ਰਿਹਾ ਹੈ? ਕਿਹਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਨੇ? ਦੂਜੀ ਗੱਲ ਇਹ ਹੁੰਦਾ ਕਿ ਕੌਣ ਕਰ ਸਕਦਾ?
ਮੰਤਵ, ਮੋਟਿਵ ਦੇਖਦੇ ਹਾਂ ਆਪਾਂ ਜਦੋਂ ਵੀ ਕੋਈ ਕੇਸ ਵੀ ਹੁੰਦਾ ਨਾ, ਵੀ ਕਿਸ ਦਾ ਮੰਤਵ ਕੀ ਸੀ, ਮੰਤਵ ਕਿਹਦਾ। ਉਸ ਤੋਂ ਪਹਿਲਾਂ ਜਦੋਂ ਦਾ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਨੂੰ, ਅਟੈਕ ਕੀਹਤੇ ਹੋ ਰਹੇ ਨੇ? ਗਿਆਨੀ ਹਰਪ੍ਰੀਤ ਸਿੰਘ ਦੇ, ਚਾਹੇ ਵਿਰਸਾ ਸਿੰਘ ਵਲਟੋਹਾ ਕਰੇ, ਚਾਹੇ ਕੋਈ ਹੋਰ ਕਰੇ, ਉਹ ਤੇ ਹੋ ਰਹੇ ਨੇ। ਤੇ 2 ਦਸੰਬਰ ਨੂੰ ਜਿਹੜਾ ਭਾਸ਼ਣ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਦਿੱਤਾ ਸੀ, ਉਸ ਤੋਂ ਬਾਅਦ ਤਾਂ ਇਹ ਬੜਾ ਕੁਛ ਹੈ। ਲੋਕ ਤਾਂ ਇਹ ਕਹਿੰਦੇ ਨੇ ਕਿ ਇਹਨੂੰ ਇੰਨਾ ਤੰਗ ਕਰਨਾ ਹੈ ਕਿ ਉਹ ਅਸਤੀਫਾ ਦੇ ਦੇ, ਖੁਦ ਅਸਤੀਫਾ ਦੇਵੇ। ਹੁਣ ਖੁਦ ਅਸਤੀਫਾ ਦਿੰਦੇ ਨੇ ਜਾਂ ਨਹੀਂ ਦਿੰਦੇ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਜਥੇਦਾਰਾਂ ਬਾਰੇ ਕੋਈ ਜ਼ਿਆਦਾ ਸਤਿਕਾਰ ਨਹੀਂ ਰੱਖਦੇ ਬਹੁਤ ਸਾਰੇ ਅਕਾਲੀ ਲੀਡਰ ਤੇ ਖਾਸ ਤੌਰ ਤੇ ਹਰਜਿੰਦਰ ਸਿੰਘ ਧਾਮੀ। ਜਿਹੜੀ ਆਡੀਓ ਦੇ ਵਿੱਚ ਉਹਨਾਂ ਨੇ ਗੱਲ ਕੀਤੀ, ਬੀਬੀ ਜਗੀਰ ਕੌਰ ਨੂੰ ਗਾਲ ਕੱਢਣ ਦੀ ਜਿਹੜੀ ਹਰਕਤ ਕੀਤੀ, ਉਸੇ ਆਡੀਓ ਦੇ ਵਿੱਚ ਜੇ ਤੁਸੀਂ ਸ਼ੁਰੂ 'ਚ ਸੁਣੋਗੇ, ਇਹ ਕਹਿੰਦੇ ਸੁਣੇ ਗਏ, ਉਹ ਅਜਨੋਹਾ ਵੀ ਇਹ ਇਕੱਲੇ ਹੀ ਕਰ ਦਿੰਦਾ ਸੀ, ਇਹ ਜਥੇਦਾਰ ਇਕੱਲਾ ਕਰ ਸਕਦਾ ਹੈ। ਜਾਣੀ ਤੁਸੀਂ ਉਹਨਾਂ ਨੂੰ ਸਤਿਕਾਰ ਬੋਲਣ 'ਚ ਵੀ ਨਹੀਂ ਦੇ ਰਹੇ, ਮੰਨੋਗੇ ਤਾਂ ਕੀ? ਇਸੇ ਕਰਕੇ ਮੈਂ ਇਸ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਕਿ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਹੁਣ ਬੇਅਦਬੀ ਅਕਾਲ ਤਖਤ ਸਾਹਿਬ ਦੀ। ਜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਗਏ ਤਾਂ ਫਿਰ ਮੰਨੋਗੇ ਕੀ? ਚਲੋ ਤੁਸੀਂ ਨਾ ਮੰਨੋ, ਕੌਮ ਜ਼ਰੂਰ ਦੇਖਦੀ ਹੈ। ਇਸੇ ਕਰਕੇ ਸਵਾਲ ਇਹ ਉੱਠਦਾ ਹੈ ਕਿ ਤੁਸੀਂ ਤਾਂ ਆਪਣੀ ਸੰਪੂਰਨਤਾ ਦੀ ਅਰਦਾਸ ਕਰ ਲਈ ਗੁਨਾਹਾਂ ਦੀ ਸੇਵਾ ਤੋਂ ਬਾਅਦ ਜਿਹੜੀ ਧਾਰਮਿਕ ਸਜ਼ਾ ਲੱਗੀ ਹੈ, ਤੇ ਹੋ ਸਕਦਾ ਕਿ ਉਹਦੇ ਲਈ ਅਕਾਲ ਤਖਤ ਸਾਹਿਬ ਤੋਂ ਤੁਸੀਂ ਮਾਫੀ ਮੰਗ ਲਈ, ਕੀ ਤੁਹਾਨੂੰ ਕੌਮ ਨੇ ਮਾਫ ਕਰਤਾ? ਇਹ ਸਵਾਲ ਅਜੇ ਵੀ ਫਿਜ਼ਾ 'ਚ ਤੈਰ ਰਿਹਾ। ਇਹਦਾ ਵੀ ਜਵਾਬ ਆਪਾਂ ਕਦੇ ਲੱਭਾਂਗੇ। ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ, ਚਲੋ।